ਗ੍ਰੀਨ ਲੁਧਿਆਣਾ। ਆ ਦੇਖੋ ਪੱਥਰ, ਵੱਡੇ ਵੱਡੇ ਪੱਥਰ ਜਿਹੜੇ ਲੱਗੇ ਹੋਏ ਆ। ਆ ਰਸਤਾ ਵੀ ਦੇਖੋ ਲਗਾਇਆ ਹੋਇਆ, ਸਾਹਮਣੇ ਜਾਣ ਦਾ ਰਾਹ ਬਿਲਕੁਲ ਬੰਦ ਹੈ। ਟ੍ਰੈਫਿਕ ਪੁਲਿਸ ਨੇ ਜਿਹੜਾ ਹੈ ਲਗਾਏ ਹੋਏ ਹੈ ਬੈਰੀਕੇਡ ਜੇ। Ludhiana Information ਦੇ ਰਹੇ ਦਰਸ਼ਕਾਂ ਸਵਾਗਤ ਹੈ, ਮੈਂ ਅਜੇ ਗੁਪਤਾ। ਅੱਜ ਅਸੀਂ ਆਏ ਸੀਗੇ ਜੀ ਦੁਗਰੀ ਦੇ ਕੋਲ ਆਤਮ ਪਾਰਕ ਹੈਗਾ ਤੇ ਤੁਹਾਨੂੰ ਦਿਖਾ ਦਈਏ ਪਿੱਛੇ ਜਿਹੜਾ ਹੈਗਾ ਬੈਰੀਕੇਡ ਲੱਗੇ ਹੋਏ ਨੇ। ਲੋਕਾਂ ਨੂੰ ਜੋ ਹੈ ਤੁਹਾਨੂੰ ਦੱਸਦੇ ਹਾਂ ਕਿੱਦਾਂ ਜਾਣਾ ਪਏਗਾ, ਇੱਥੇ ਰਸਤਾ ਬੰਦ ਹੈ ਜੀ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਲੋਕਾਂ ਨੂੰ ਹੈਲਪ ਹੋ ਰਹੀ ਹੈ ਜਾਂ ਨੁਕਸਾਨ ਹੋ ਰਿਹਾ, ਉਹ ਤੁਹਾਨੂੰ ਸਿਚੁਏਸ਼ਨ ਦੱਸਦੇ ਹਾਂ। ਇੱਥੇ ਜਿਹੜਾ ਹੈਗਾ ਬੈਰੀਕੇਡ ਜੇ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਸਾਹਮਣੇ ਜਿਹੜੀ ਹੈ ਦੁਗਰੀ ਦੀ ਕਾਰ ਮਾਰਕੀਟ ਹੈਗੀ ਹੈ। ਜਦ ਤੁਸੀਂ ਸਿੱਧਾ ਆਉਂਦੇ ਹੋ, ਸਾਹਮਣੇ ਜਾਣਾ ਚਾਹੁੰਦੇ ਹੋ, ਪਹਿਲੇ ਇਹ ਜਿਹੜਾ ਕੱਟ ਸੀਗਾ ਇਹ ਖੁੱਲਿਆ ਹੋਇਆ ਸੀਗਾ, ਪਰ ਹੁਣ ਜਿਹੜਾ ਕੱਟ ਹੈ ਬੰਦ ਕਰ ਦਿੱਤਾ ਗਿਆ ਹੈ ਤੇ ਤੁਹਾਨੂੰ ਹੁਣ ਜਿਹੜਾ ਹੈ ਲੈਫਟ ਸਾਈਡ ਜਾਣਾ ਪਏਗਾ। ਲੈਫਟ ਸਾਈਡ ਜਾ ਕੇ ਥੱਲਿਓਂ ਪੁਲ ਦੇ ਥੱਲਿਓਂ ਆਉਣਾ ਪਏਗਾ, ਤਾਂ ਤੁਸੀਂ ਉੱਧਰ ਸਾਈਡ ਜਾ ਸਕੋਗੇ। ਤੁਹਾਨੂੰ ਟ੍ਰੈਫਿਕ ਦੀ ਵਿਵਸਥਾ ਵੀ ਦਿਖਾਈ ਹੈ। ਦੇਖੋ ਇਹ ਸਿੱਧਾ ਜਿਹੜਾ ਰਾਹ ਹੈਗਾ ਦੁਗਰੀ ਵੱਲ ਜਾਂਦਾ ਹੈ, ਸਾਹਮਣੇ ਦੇਖ ਸਕਦੇ ਹੋ ਦੁਗਰੀ ਅਰਬਨ ਸਟੇਟ, ਸਿੱਧਾ ਜਾ ਕੇ ਸਿੱਧਾ ਢਾਂਡਰਾ ਗ੍ਰੀਨ ਲੁਧਿਆਣਾ। ਆ ਦੇਖੋ ਪੱਥਰ, ਵੱਡੇ ਵੱਡੇ ਪੱਥਰ ਜਿਹੜੇ ਲੱਗੇ ਹੋਏ ਆ। ਆ ਰਸਤਾ ਵੀ ਦੇਖੋ ਲਗਾਇਆ ਹੋਇਆ ਆ, ਸਰੀਏ ਦੇ ਨਾਲ ਲੱਗਿਆ ਹੋਇਆ, ਪੱਥਰ ਵੱਡੇ ਵੱਡੇ ਪ੍ਰਸ਼ਾਸਨ ਵੱਲੋਂ ਲੱਗੇ ਹੋਏ ਆ। ਦੇਖੋ ਭਾਈ ਲੰਘਦੇ ਪਏ ਨੇ, ਪੈਦਲ ਤਾਂ ਲੰਘ ਸਕਦਾ ਬੰਦਾ, ਐਟੋ ਐਕਟਿਵਾ। ਹੁਣੀ ਹੁਣੀ ਲੇਡੀਜ਼ ਆਈ ਸੀਗੀਆਂ, ਕੋਸ਼ਿਸ਼ ਕਰ ਰਹੀ ਜਾਣ ਦੀਆਂ, ਪਰ ਰਸਤਾ ਨਹੀਂ ਹੈਗਾ। ਜੇ ਤੁਸੀਂ ਆਂਦੇ ਹੋ ਤੇ ਬਿਲਕੁਲ ਧਿਆਨ ਰੱਖਿਓ, ਤੁਸੀਂ ਜੋ ਜਾਓਗੇ ਸਿੱਧਾ ਤੁਹਾਨੂੰ ਜੋ ਹੈ ਇੱਧਰੋਂ ਆ ਕੇ ਸਿੱਧਾ ਲੈਫਟ ਸਾਈਡ ਤੇ ਜਾਣਾ ਪਏਗਾ, ਹੋਰ ਕੋਈ ਰਾਹ ਨਹੀਂ ਹੈਗਾ। ਸਾਹਮਣੇ ਜਾਣ ਦਾ ਰਾਹ ਬਿਲਕੁਲ ਬੰਦ ਹੈ। ਟ੍ਰੈਫਿਕ ਪੁਲਿਸ ਨੇ ਜਿਹੜਾ ਹੈ ਲਗਾਏ ਹੋਏ ਹੈ ਬੈਰੀਕੇਡ ਜੇ, ਆਪ ਦੇਖ ਸਕਦੇ ਹੋ। ਤੋਂ ਟ੍ਰੈਫਿਕ ਆਂਦੀ ਹੈ, ਸਾਹਮਣੇ ਵੀ ਟ੍ਰੈਫਿਕ ਆਂਦੀ ਹੈ। ਪਹਿਲੇ ਲੋਕੀ ਇੱਥੋਂ ਆਉਂਦੇ ਸੀਗੇ, ਇੱਥੋਂ ਚਲੇ ਜਾਂਦੇ ਸੀਗੇ, ਜਿਹਨੇ ਉੱਧਰ ਜਾਣਾ ਇੱਧਰੋਂ ਪਾਰ ਕਰਕੇ ਚਲੇ ਜਾਂਦਾ ਸੀ, ਲੈਫਟ ਚਲੇ ਜਾਂਦੇ ਸੀਗੇ। ਹੁਣ ਜਿਹੜੇ ਬੰਦੇ ਦੁਗਰੀ ਕਾਰ ਮਾਰਕੀਟ ਵੱਲੋਂ ਆਉਂਦੇ ਆ, ਸਾਹਮਣੇ ਜਿਹੜਾ ਹੈ ਪ੍ਰਸ਼ਾਸਨ ਦੇ ਵੱਲੋਂ ਲਗਾਇਆ ਗਿਆ ਜੀ ਬੈਰੀਕੇਡ ਜਿਹਾ, ਹੁਣ ਤੁਹਾਨੂੰ ਘੁੰਮ ਕੇ ਆਉਣਾ ਪਏਗਾ। ਐਕਸੀਡੈਂਟ ਦਾ ਖਤਰਾ ਬੜਾ ਰਹਿੰਦਾ ਸੀਗਾ, ਕਿਉਂਕਿ ਦੇਖ ਸਕਦੇ ਹੋ ਗੱਡੀਆਂ ਆਉਂਦੀ ਸੀਗੀਆਂ। ਹੁਣ ਇਹ ਰਸਤਾ ਜਿਹੜਾ ਬੰਦ ਕੀਤਾ ਹੋਇਆ ਪ੍ਰਸ਼ਾਸਨ ਦੇ ਵੱਲੋਂ। ਇਹ ਤੁਹਾਨੂੰ ਦੱਸਣਾ ਸੀਗਾ ਜੀ, ਖਬਰ ਹੈਗੀ ਦੁਗਰੀ ਮਾਰਕੀਟ ਕੋਲ ਖੜੇ ਹੋਏ ਸੀਗੇ ਜੀ ਕੱਟ ਤੇ। ਜਿਵੇਂ ਕਿ ਤੁਹਾਨੂੰ ਪਿੱਛੇ ਦਿਖਾਇਆ ਸੀਗਾ ਜੀ, ਪ੍ਰੀਤ ਪੈਲੇਸ ਕੋਲ ਜਿਹੜਾ ਫਲਾਈਓਵਰ ਹੈਗਾ, ਉਹਦੇ ਕੋਲ ਖੜੇ ਸੀਗੇ। ਜਦ ਅਸੀਂ ਦੁਗਰੀ ਵੱਲ ਆਨੇ ਆ, ਦੁਗਰੀ ਕਾਰ ਮਾਰਕੀਟ ਹੈਗੀ ਹੈ, ਸਰਕਾਰ ਨੇ ਜਿਹੜਾ ਹੈਗਾ, ਪ੍ਰਸ਼ਾਸਨ ਨੇ ਪਿੱਛੇ ਜਿਹੜਾ ਹੈ ਬੰਦ ਕੀਤਾ ਹੋਇਆ। ਬੈਰੀਕੇਡ ਜੇ ਜਿਹੜੇ ਤੁਸੀਂ ਪਿੱਛੇ ਦੇਖ ਸਕਦੇ ਹੋ ਲਗਾਏ ਗਏ ਨੇ। ਹੁਣ ਤੁਹਾਨੂੰ ਜਿਹੜਾ ਹੈ ਥੋੜਾ ਲੰਬਾ ਰੂਟ ਲੈਣਾ ਪਏਗਾ। ਤੁਹਾਨੂੰ ਜਾਣਕਾਰੀ ਦਿੰਦੇ ਪਏ ਸੀਗੇ। ਆ ਤੁਸੀਂ ਪਿੱਛੇ ਦੇਖ ਸਕਦੇ ਹੋ, ਹੁਣ ਲੋਕਾਂ ਨੂੰ ਜੋ ਹੈ ਔਖਾ ਹੋਏਗਾ। ਪੈਦਲ ਤੁਸੀਂ ਲੰਘ ਸਕਦੇ ਹੋ, ਪਰ ਕਾਰ, ਐਕਟਿਵਾ, ਬਾਈਕ ਇਹ ਲੰਘ ਨਹੀਂ ਸਕਦੀ। ਕੋਈ ਪੱਥਰ ਵੀ ਲੱਗੇ ਹੋਏ ਨੇ, ਬੈਰੀਕੇਡ ਲੱਗੇ ਹੋਏ ਨੇ। ਇਦਾਂ ਦੀ ਖਬਰਾਂ ਵਾਸਤੇ ਜੁੜੇ ਰਹੋ। ਤੁਹਾਨੂੰ ਇਨਫੋਰਮੇਸ਼ਨ ਦੇਣੀ ਸੀਗੀ ਜੀ। Thank you.